ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਸਾਧ ਸੰਗਤ ਜੀ, ਚੱਲ ਰਹੀ ਲੜੀਵਾਰ ਕਥਾ ਦੇ ਵਿੱਚ ਆਪ ਜੀ ਸਰਵਣ ਕਰ ਚੁੱਕੇ ਹੋ ਜੋ ਧੰਨ ਭਾਈ ਬਾਲਾ ਜੀ ਖਡੂਰ ਸਾਹਿਬ ਵਿਖੇ ਸਰਵਣ ਕਰਾ ਰਹੇ ਨੇ ਕਿ ਕਿਵੇਂ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਭਾਈ ਮਰਦਾਨਾ ਜੀ ਨੂੰ ਰਬਾਬ ਲੈਣ ਵਾਸਤੇ ਭੇਜਿਆ ਭਾਈ ਫਰਿੰਦੇ ਦੇ ਕੋਲ। ਤੇ ਮਰਦਾਨਾ ਜੀ ਨੇ ਆਖਿਆ, ਸੱਚੇ ਪਾਤਸ਼ਾਹ ਜੀ, ਆਪ ਜੀ ਰਬਾਬ ਲੈਣ ਤਾਂ ਭੇਜ ਰਹੇ ਹੋ, ਪਰ ਕਿਰਪਾ ਕਰਕੇ ਕੁਛ ਮਾਇਆ ਵੀ ਦਿਓ। ਮਾਇਆ ਤੋਂ ਬਿਨਾਂ ਮੈਂ ਕਿਵੇਂ ਰਬਾਬ ਲੈ ਕੇ ਆਵਾਂਗਾ? ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਆਖਿਆ ਕਿ ਭਾਈ ਮਰਦਾਨਾ ਜੀ, ਆਪ ਜੀ ਭੈਣ ਜੀ ਕੋਲ ਜਾਓ, ਧੰਨ ਬੇਬੇ ਨਾਨਕੀ ਜੀ ਦੇ ਕੋਲ, ਤੇ ਉੱਥੋਂ ਮਾਇਆ ਪ੍ਰਾਪਤ ਕਰਕੇ ਆਪ ਜੀ ਰਬਾਬ ਲੈਣ ਵਾਸਤੇ ਭਾਈ ਫਰਿੰਦੇ ਦੇ ਕੋਲ ਜਾਓ। ਵਾਟ ਦੂਰ ਦੀ ਹੈ, ਘਬਰਾਉਣਾ ਨਹੀਂ। ਸੋ ਇਸ ਤਰ੍ਹਾਂ ਭਾਈ ਮਰਦਾਨਾ ਜੀ ਰਬਾਬ ਲੈਣ ਗਏ। ਤਿੰਨ ਦਿਨ ਜਾਣ ਨੂੰ ਲੱਗ ਗਏ, ਤਿੰਨ ਦਿਨ ਆਉਣ ਨੂੰ ਲੱਗ ਗਏ, ਤਿੰਨ ਦਿਨ ਲੱਭਦਿਆਂ ਲੱਗ ਗਏ। ਸੋ ਇਸ ਤਰ੍ਹਾਂ ਭਾਈ ਫਰਿੰਦੇ ਤੋਂ ਅਕਾਲ ਪੁਰਖ ਵਾਹਿਗੁਰੂ ਦੀ ਕਿਰਪਾ ਨਾਲ ਗੁਰੂ ਸਾਹਿਬ ਜੀ ਦੀ ਖੇਡ ਸੀ, ਕਿਉਂਕਿ ਕਾਰਨ ਬਣਾ ਕੇ ਕਾਰਜ ਆਪ ਕਰਦੇ ਸਨ। ਸੋ ਗੰਧਰਵ ਰਾਗੀ ਸੀ ਸਵਰਗ ਦਾ ਜੋ ਭਾਈ ਫਰਿੰਦਾ, ਉਹ ਰਬਾਬ ਦੇਣ ਲਈ ਸਵਰਗ ਦੇ ਵਿੱਚੋਂ ਆਇਆ ਸੀ। ਸੋ ਇਹ ਰਬਾਬ ਸੰਸਾਰੀ ਨਹੀਂ ਸੀ। ਸੋ ਇਹ ਰਬਾਬ ਲੈ ਕੇ ਭਾਈ ਮਰਦਾਨਾ ਜੀ ਵਾਪਸ ਆਏ ਤੇ ਗੁਰੂ ਜੀ ਕੋਲ ਜਦੋਂ ਪਹਿਲੀ ਵਾਰ ਵਜਾਈ ਤਾਂ ਸਤਿਗੁਰੂ ਮਹਾਰਾਜ ਜੀ ਕਹਿੰਦੇ, ਭਾਈ ਮਰਦਾਨਾ ਜੀ, ਇਹਦੀ ਤਾਰ ਛੇੜੋ। ਤਾਂ ਉਸ ਸਮੇਂ ਭਾਈ ਮਰਦਾਨਾ ਜੀ ਨੇ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਤੋਂ ਇਜਾਜ਼ਤ ਲੈ ਕੇ, ਆਗਿਆ ਮੰਗ ਕੇ ਰਬਾਬ ਦੀ ਧੁਨ ਛੇੜੀ ਤੇ ਵਿੱਚੋਂ ਆਵਾਜ਼ ਆਈ, ਤੂੰ ਹੀ ਨਿਰੰਕਾਰ, ਇੱਕ ਤੂੰ ਹੀ ਨਿਰੰਕਾਰ। ਸੋ ਇਸ ਤਰ੍ਹਾਂ ਦੀ ਆਵਾਜ਼ ਆਈ। ਉਹ ਆਵਾਜ਼ ਸਿੱਧੀ ਹਿਰਦੇ ਵਿੱਚ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ, ਜੋ ਆਪ ਪਰਮੇਸ਼ਰ ਦਾ ਸਰੂਪ ਸਨ, ਸੁਣ ਕੇ ਉਸੇ ਸਮੇਂ ਸ- ਸਮਾਧੀ ਸਥਿਤ ਹੋ ਗਏ। ਦੋ ਦਿਨ ਇੱਕੋ ਜਗ੍ਹਾ ਤੇ ਅਫੁਰ ਅਵਸਥਾ ਵਿੱਚ ਰਹੇ, ਸਮਾਧੀ ਵਿੱਚ ਰਹੇ। ਤੋ ਅਗਲਾ ਜੋ ਪ੍ਰਸੰਗ ਆ ਰਿਹਾ ਹੈ, ਗੁਰੂ ਜੀ ਨੂੰ ਕਹਿੰਦੇ ਨੇ ਧੰਨ ਭਾਈ ਬਾਲਾ ਜੀ ਕਿ ਸੱਚੇ ਪਾਤਸ਼ਾਹ ਜੀ, ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਤੇ ਭਾਈ ਮਰਦਾਨਾ ਜੀ ਦਾ ਆਪਸ ਵਿੱਚ ਜੋ ਸੰਵਾਦ ਹੋ ਰਿਹਾ, ਗੱਲਬਾਤ ਹੋ ਰਹੀ ਹੈ, ਉਹ ਕੀ ਹੋਣੀ ਹੈ ਸੱਚੇ ਪਾਤਸ਼ਾਹ ਜੀ? ਉਹ ਮੈਂ ਆਪ ਜੀ ਦੇ ਸਾਹਮਣੇ ਪ੍ਰਸੰਗ ਰੱਖਾਂਗਾ। ਦੀਵਾਨ ਸਜਿਆ ਹੋਇਆ ਹੈ। ਧੰਨ ਗੁਰੂ ਅੰਗਦ ਦੇਵ ਮਹਾਰਾਜ ਜੀ ਤਖਤ ਤੇ ਬਿਰਾਜਮਾਨ ਹਨ, ਉੱਚੀ ਜਗ੍ਹਾ ਤੇ ਬਿਰਾਜਮਾਨ ਨੇ ਧੰਨ ਬਾਬਾ ਬੁੱਢਾ ਜੀ।
ਅਤੇ ਇਸੇ ਤਰ੍ਹਾਂ ਧੰਨ ਗੁਰੂ ਅਮਰਦਾਸ ਮਹਾਰਾਜ ਜੀ, ਉਹ ਵੀ ਬਿਰਾਜਮਾਨ ਹਨ ਤੇ ਧੰਨ ਭਾਈ ਬਾਲਾ ਜੀ, ਉਹ ਵੀ ਆਸਣ ਵਿਛਾਇਆ ਹੋਇਆ ਉਸ 'ਤੇ ਬਿਰਾਜਮਾਨ ਨੇ। ਗੁਰੂ ਪਾਤਸ਼ਾਹ ਜੀ ਦੇ ਕੋਲ ਗੁਰੂ ਦੇ ਪਿਆਰੇ ਸਿੱਖ ਧੰਨ ਭਾਈ ਪਾਰੋ ਜੀ, ਭਾਈ ਜੁਲਕਾ ਜੀ, ਭਾਈ ਧਿੰਗਾ ਜੀ, ਭਾਈ ਜੀਵਾ ਜੀ, ਜੋ ਗੁਰੂ ਸਾਹਿਬ ਜੀ ਦਾ ਲੰਗਰ ਸਜਾਉਂਦੇ ਸਨ। ਲਿਖਣ ਵਾਸਤੇ ਸਾਰੀ ਸਮੱਗਰੀ ਲੈ ਕੇ ਭਾਈ ਪੈੜਾ ਮੋਖਾ ਜੀ ਕਾਗਜ਼ ਕਲਮ ਦਵਾਤ ਲੈ ਕੇ ਹਾਜ਼ਰ ਬੈਠੇ ਨੇ। ਸਾਹਮਣੇ ਸਿੱਖ ਸੰਗਤਾਂ ਸਜੀਆਂ ਹੋਈਆਂ ਹਨ, ਮਾਤਾਵਾਂ, ਭੈਣਾਂ, ਵੀਰ, ਬੱਚੇ, ਬਜ਼ੁਰਗ। ਵਿਚਕਾਰੋਂ ਦੀ ਰਸਤਾ ਹੈ ਜੋ ਆ ਕੇ ਸਤਿਗੁਰੂ ਜੀ ਨੂੰ ਨਮਸਕਾਰਾਂ ਕਰਦੇ ਨੇ। ਧੰਨ ਭਾਈ ਬਾਲਾ ਜੀ ਨੇ ਹੱਥ ਬੰਨ੍ਹ ਕੇ ਸਤਿਗੁਰੂ ਮਹਾਰਾਜ ਜੀ ਤੋਂ ਆਗਿਆ ਮੰਗੀ। ਸਤਿਗੁਰੂ ਜੀ ਨੇ ਇਸ਼ਾਰਾ ਕੀਤਾ ਕਿ ਭਾਈ ਬਾਲਾ ਜੀ, ਮੇਰੇ ਗੁਰੂ ਨਾਨਕ ਦੀ ਜੋ ਜਨਮ ਕਥਾ ਚੱਲ ਰਹੀ ਹੈ ਉਹ ਆਪ ਜੀ ਸਰਵਣ ਕਰਾਓ। ਸੋ ਇਸ਼ਾਰਾ ਪਾ ਕੇ ਧੰਨ ਭਾਈ ਬਾਲਾ ਜੀ ਸਤਿਗੁਰੂ ਜੀ ਨੂੰ ਇਸ ਤਰ੍ਹਾਂ ਕਹਿਣ ਲੱਗੇ, ਹੇ ਸਤਿਗੁਰੂ ਜੀ, ਗੁਰੂ ਜੀ ਤਾਂ ਦੋ ਦਿਨ ਸਮਾਧੀ ਵਿੱਚ ਅਸਥਿਤ ਰਹੇ, ਪਰ ਮਰਦਾਨਾ ਭੁੱਖਾ ਭਾਣਾ ਮਰਨ ਲੱਗਾ, ਛੱਡ ਕੇ ਵੀ ਨਾ ਜਾ ਸਕੇ। ਮਨ ਵਿੱਚ ਕਹਿਣ ਲੱਗਾ ਕਿ ਹੁਣ ਜਿਸ ਵੇਲੇ ਸੁੱਧ ਵਿੱਚ ਆਉਂਦੇ ਹਨ, ਮੈਂ ਆਗਿਆ ਲੈ ਕੇ ਘਰ ਚਲਾ ਜਾਵਾਂਗਾ, ਇਹਨਾਂ ਨਾਲ ਰਹਿਣਾ ਬੜਾ ਔਖਾ ਹੈ। ਇੰਨੇ ਨੂੰ ਗੁਰੂ ਜੀ ਨੇ ਨੇਤਰ ਖੋਲ੍ਹੇ ਤੇ ਮਰਦਾਨੇ ਨੂੰ ਕਿਹਾ ਕਿ ਭਾਈ, ਤੇਰਾ ਚਿਹਰਾ ਕਿਉਂ ਕੁਮਲਾ ਗਿਆ ਹੈ? ਮਰਦਾਨੇ ਨੇ ਕਿਹਾ, ਸੱਚੇ ਪਾਤਸ਼ਾਹ ਜੀ, ਤੁਹਾਨੂੰ ਤਾਂ ਨਾ ਭੁੱਖ ਲੱਗਦੀ ਹੈ ਨਾ ਤ੍ਰੇਹ ਲੱਗਦੀ ਹੈ ਤੇ ਤੁਹਾਨੂੰ ਕੋਈ ਪਰਵਾਹ ਨਹੀਂ। ਮੈਂ ਤਾਂ ਕਦੇ ਇਸ ਤਰ੍ਹਾਂ ਦੋ ਦਿਨ ਭੁੱਖਾ ਬੈਠਾ ਹਾਂ, ਕਦੇ ਵੀ ਮੈਂ ਭੁੱਖਾ ਨਹੀਂ ਰਿਹਾ। ਹੁਣ ਤਾਂ ਤੀਜਾ ਦਿਨ ਹੋਣ ਲੱਗਾ ਹੈ, ਮੇਰੇ ਕੋਲ ਇਸ ਤਰ੍ਹਾਂ ਨਹੀਂ ਨਿਭਦੀ। ਜਾਂ ਮੇਰੀ ਭੁੱਖ ਦੂਰ ਕਰੋ ਜਾਂ ਆਗਿਆ ਦਿਓ ਤਾਂ ਕਿ ਮੈਂ ਘਰ ਨੂੰ ਚਲਾ ਜਾਵਾਂ। ਗੁਰੂ ਜੀ ਨੇ ਕਿਹਾ ਕਿ ਭਾਈ, ਸਾਡੇ ਨਾਲ ਤਾਂ ਇਸੇ ਤਰ੍ਹਾਂ ਹੀ ਦੁੱਖ ਭੁੱਖ ਕੱਟਣੀ ਪਵੇਗੀ। ਜੇ ਤੂੰ ਘਰ ਜਾਣਾ ਚਾਹੁੰਦਾ ਹੈ ਤਾਂ ਚਲਾ ਜਾ। ਮਰਦਾਨਾ ਜਦ ਤੁਰਨ ਲੱਗਾ ਤਾਂ ਗੁਰੂ ਜੀ ਨੇ ਕਿਹਾ, ਇਹ ਰਬਾਬ ਬੇਬੇ ਜੀ ਦੇ ਘਰ ਰੱਖ ਜਾ। ਮਰਦਾਨਾ ਰਬਾਬ ਲੈ ਕੇ ਇੱਥੇ ਬੇਬੇ ਜੀ ਦੇ ਘਰ ਆ ਗਿਆ। ਬੇਬੇ ਜੀ ਮਰਦਾਨੇ ਨੂੰ ਦੇਖ ਕੇ ਬੜੇ ਖੁਸ਼ ਹੋਏ ਤੇ ਆਦਰ ਨਾਲ ਬਿਠਾ ਕੇ ਪੁੱਛਿਆ ਕਿ ਮੇਰੇ ਭਰਾਤਾ ਜੀ ਕਿੱਥੇ ਹਨ? ਮਰਦਾਨੇ ਨੇ ਕਿਹਾ, ਜੀ ਉਹ ਬਾਹਰ ਬੈਠੇ ਹਨ, ਮੈਂ ਆਗਿਆ ਲੈ ਕੇ ਘਰ ਨੂੰ ਚੱਲਿਆ ਹਾਂ।
ਹਾਂ, ਉਹਨਾਂ ਨਾਲ ਮੇਰਾ ਗੁਜ਼ਾਰਾ ਨਹੀਂ ਹੁੰਦਾ। ਉਹ ਤਾਂ ਨਾ ਕੁਝ ਖਾਂਦੇ ਹਨ, ਨਾ ਪੀਂਦੇ ਹਨ, ਮੈਂ ਭੁੱਖਾ ਹੀ ਰਹਿੰਦਾ ਹਾਂ। ਆਹ ਰਬਾਬ ਸੰਭਾਲ ਲਵੋ ਅਤੇ ਤਲਵੰਡੀ ਨੂੰ ਕੋਈ ਸੁਨੇਹਾ ਦੇਣਾ ਹੈ, ਉਹ ਮੈਨੂੰ ਦੇ ਦਿਓ। ਬੇਬੇ ਨਾਨਕੀ ਜੀ ਇਹ ਸੁਣ ਕੇ ਬਹੁਤ ਉਦਾਸ ਹੋ ਗਈ ਅਤੇ ਵੈਰਾਗ ਕਰਨ ਲੱਗੀ। ਇੰਨੇ ਨੂੰ ਭਾਈਆ ਜੈ ਰਾਮ ਜੀ ਹੋਰੀਂ ਆ ਗਏ। ਉਹਨਾਂ ਨੇ ਵੈਰਾਗ ਦਾ ਕਾਰਨ ਪੁੱਛਿਆ ਤਾਂ ਬੇਬੇ ਨਾਨਕੀ ਜੀ ਨੇ ਮਰਦਾਨੇ ਨੂੰ ਰਬਾਬ ਰੱਖਣ ਆਇਆ ਦੱਸ ਕੇ ਸਾਰਾ ਹਾਲ ਸੁਣਾਇਆ ਅਤੇ ਕਿਹਾ, ਮਰਦਾਨਾ ਨਾਲ ਹੈਗਾ ਸੀ ਤਾਂ ਸਾਨੂੰ ਕੋਈ ਚਿੰਤਾ ਨਹੀਂ ਸੀ, ਪਰ ਹੁਣ ਖੌਰੇ ਭਰਾ ਜੀ ਕਿੱਧਰ ਚਲੇ ਜਾਣ। ਇੱਥੇ ਤਾਂ ਕਦੇ ਕਦੇ ਦਰਸ਼ਨ ਦਿੰਦੇ ਸਨ, ਪਰ ਜੇ ਪਰਦੇਸ ਚਲੇ ਗਏ ਤਾਂ ਫਿਰ ਕਿੱਥੋਂ ਦਰਸ਼ਨ ਹੋਣਗੇ। ਭਾਈਆ ਜੈ ਰਾਮ ਜੀ ਨੇ ਮਰਦਾਨੇ ਨੂੰ ਕਿਹਾ ਕਿ ਭਾਈ, ਤੂੰ ਤਲਵੰਡੀ ਕਿਉਂ ਜਾਂਦਾ ਹੈ? ਤੇਰੇ ਨਾਲ ਗੁਰੂ ਜੀ ਦਾ ਬੜਾ ਹਿੱਤ ਹੈ, ਪ੍ਰੇਮ ਹੈ, ਉਹਨਾਂ ਪਾਸ ਕਿਉਂ ਨਹੀਂ ਰਹਿੰਦਾ? ਮਰਦਾਨੇ ਨੇ ਕਿਹਾ, ਜੀ ਉਹਨਾਂ ਨੂੰ ਨਾ ਭੁੱਖ ਲੱਗਦੀ ਹੈ, ਨਾ ਪਿਆਸ ਲੱਗਦੀ ਹੈ, ਪਰ ਮੈਂ ਕਿਸ ਤਰ੍ਹਾਂ ਨਿਰਆਹਾਰ ਰਹਿ ਸਕਦਾ ਹਾਂ? ਤਾਂ ਭਾਈਆ ਜੈ ਰਾਮ ਜੀ ਨੇ ਕਿਹਾ, ਤੂੰ ਦੋਵੇਂ ਵੇਲੇ ਸਾਡੇ ਘਰ ਆ ਕੇ ਪ੍ਰਸ਼ਾਦ ਛਕ ਜਾਇਆ ਕਰ, ਜੇ ਕਿਤੇ ਬਾਹਰ ਜਾਣਾ ਪੈ ਜਾਏ ਤਾਂ ਵੀ ਧਨ ਲੈ ਜਾਇਆ ਕਰ, ਜਿਸ ਤੋਂ ਮਹਿਤਾ ਕਲਿਆਣ ਜਾ ਕਲਿਆਣ ਜੀ ਦੀ ਪੁੱਤਰੀ ਨੂੰ ਧੀਰਜ ਰਹੇ। ਮਰਦਾਨਾ ਸੁਣ ਕੇ ਖੁਸ਼ ਹੋ ਗਿਆ ਅਤੇ ਕਹਿਣ ਲੱਗਾ, ਚੰਗਾ, ਤੁਹਾਡਾ ਬਚਨ ਮੰਨ ਕੇ ਨਹੀਂ ਜਾਂਦਾ। ਬੇਬੇ ਨਾਨਕ ਜੀ ਨੇ ਬੜੇ ਪ੍ਰਸੰਨ ਹੋ ਗਏ। ਰਾਤ ਉੱਥੇ ਹੀ ਰਿਹਾ। ਦਿਨ ਚੜ੍ਹੇ ਗੁਰੂ ਜੀ ਪਾਸ ਜਾਣ ਲਈ ਤਿਆਰ ਹੋ ਹੋ ਗਿਆ ਅਤੇ ਬੇਬੇ ਜੀ ਨੇ ਪ੍ਰਸ਼ਾਦ ਛਕਾ ਦਿੱਤਾ ਅਤੇ ਵੀਹ ਰੁਪਏ ਨਗਦ ਦੇ ਕੇ ਕਿਹਾ ਕਿ ਗੁਰੂ ਜੀ ਨੂੰ ਕਹੋ ਕਿ ਮੈਨੂੰ ਦਰਸ਼ਨ ਦੇ ਜਾਣ। ਮਰਦਾਨਾ ਮੋਢੇ 'ਤੇ ਰਬਾਬ ਧਰ ਗੁਰੂ ਜੀ ਪਾਸ ਜਾ ਪਹੁੰਚਾ ਅਤੇ ਗੁਰੂ ਜੀ ਕਿਹਾ, ਮਰਦਾਨਿਆ, ਮੁੜ ਕਿਉਂ ਆਇਆ ਹੈ? ਤਾਂ ਮਰਦਾਨੇ ਨੇ ਸਾਰੀ ਗੱਲ ਸੁਣਾ ਕੇ ਕਿਹਾ ਕਿ ਵੀਹ ਰੁਪਏ ਤੇ ਬਸਤਰ ਬੇਬੇ ਜੀ ਨੇ ਦਿੱਤੇ ਹਨ ਅਤੇ ਤੁਹਾਡੇ ਪਾਸ ਰਹਿਣ ਲਈ ਕਿਹਾ ਹੈ। ਗੁਰੂ ਜੀ ਨੇ ਕਿਹਾ, ਹੇ ਮਰਦਾਨਿਆ, ਰੁਪਏ ਲੈਣ ਵਾਲੀ ਗੱਲ ਤੂੰ ਬਹੁਤ ਬੁਰੀ ਕੀਤੀ ਊ, ਜਾ ਮੋੜ ਆ, ਉਹਨਾਂ ਨੂੰ ਤਾਂ ਅੱਗੇ ਸ੍ਰੀ ਚੰਦ ਦੇ ਪਾਲਣ ਦਾ ਖਰਚ ਪਿਆ ਹੋਇਆ ਹੈ। ਮਰਦਾਨੇ ਨੇ ਕਿਹਾ, ਜੀ ਮੈਂ ਮੰਗੇ ਨਹੀਂ ਹਨ, ਉਹਨਾਂ ਨੇ ਆਪੇ ਹੀ ਦਿੱਤੇ ਹਨ।
ਅੱਗੇ ਤੁਹਾਡੀ ਰਜ਼ਾ, ਪਰ ਜੇ ਇਹ ਕਹਿਣ, ਜੇ ਇਹ ਰਹਿਣ ਤਾਂ ਵੀ ਕੋਈ ਡਰ ਨਹੀਂ, ਕਿਤੇ ਜੰਗਲ ਉਜਾੜ ਵਿੱਚ ਸੌ ਵੇਰਾਂ ਲੋੜ ਪੈਂਦੀ ਹੈ। ਗੁਰੂ ਜੀ ਨੇ ਕਿਹਾ ਕਿ ਭਾਈ ਉਸ ਨਿਰੰਕਾਰ ਤੇ ਜੋ ਸਭ ਦੀ ਪਾਲਣਾ ਕਰਨ ਵਾਲਾ ਹੈ, ਉਸ 'ਤੇ ਭਰੋਸਾ ਰੱਖਿਆ ਕਰ। ਮਾਤਾ ਦੇ ਉਦਰ ਵਿੱਚ ਵੀ ਤੇ ਪੱਥਰਾਂ ਦੇ ਕੀੜਿਆਂ ਨੂੰ ਵੀ ਉਹ ਰਿਜ਼ਕ ਪਹੁੰਚਾਉਂਦਾ ਹੈ। ਦੇਖ, ਬਾਲਕ ਪਿੱਛੋਂ ਜਨਮ ਲੈਂਦਾ ਹੈ, ਪਰ ਮਾਤਾ ਦੇ ਅਸਤਨਾਂ ਵਿੱਚ ਦੁੱਧ ਪਹਿਲੋਂ ਪੈ ਜਾਂਦਾ ਹੈ। ਤੇਰੀ ਪ੍ਰਾਰਬਧ ਤੇਰੇ ਨਾਲ ਹੈ, ਫਿਕਰ ਨਾ ਕਰ। ਮਰਦਾਨੇ ਨੇ ਇਹ ਬਚਨ ਸੁਣ ਕੇ ਸੰਤੋਖ ਆ ਗਿਆ ਤੇ ਕਹਿਣ ਲੱਗਾ, ਤੁਹਾਨੂੰ ਬੇਬੇ ਜੀ ਬਹੁਤ ਯਾਦ ਕਰਦੇ ਹਨ, ਸੋ ਤੁਸੀਂ ਵੀ ਚੱਲੋ, ਮੈਂ ਵੀ ਤੁਹਾਡੇ ਨਾਲ ਹੀ ਚੱਲ ਕੇ ਇਹ ਵੀਹ ਰੁਪਏ ਮੋੜ ਦਿਆਂਗਾ। ਗੁਰੂ ਜੀ ਨੇ ਕਿਹਾ, ਚੰਗਾ, ਬੇਬੇ ਨਾਨਕੀ ਜੀ ਦਾ ਕਹਿਣਾ ਨਹੀਂ ਮੋੜ ਸਕਦੇ, ਚਲੋ ਚੱਲੀਏ। ਤਾਂ ਇਹ ਕਹਿ ਕੇ ਭਾਈ ਮਰਦਾਨਾ ਜੀ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਤੁਰ ਪਏ। ਭਾਈ ਬਾਲਾ ਜੀ ਕਹਿਣ ਲੱਗੇ, ਸੱਚੇ ਪਾਤਸ਼ਾਹ ਜੀ, ਤੁਰੇ ਤੁਰੇ ਗੁਰੂ ਪਾਤਸ਼ਾਹ ਜੀ ਧੰਨ ਬੇਬੇ ਨਾਨਕ ਜੀ ਦੇ ਗ੍ਰਹਿ ਵਿਖੇ ਆਏ ਤੇ ਬੇਬੇ ਨਾਨਕੀ ਜੀ ਬਹੁਤ ਪ੍ਰਸੰਨ ਹੋਈ। ਕਹਿਣ ਲੱਗੇ, ਮੈਨੂੰ ਤੁਹਾਡੇ ਦਰਸ਼ਨ ਦੀ ਬੜੀ ਇੱਛਾ ਰਹਿੰਦੀ ਹੈ, ਦਰਸ਼ਨ ਦਿੰਦੇ ਰਿਹਾ ਕਰੋ, ਮੈਂ ਰੋਜ਼ ਹੀ ਉਡੀਕਦੀ ਹਾਂ। ਗੁਰੂ ਜੀ ਨੇ ਕਿਹਾ ਕਿ ਜਦੋਂ ਯਾਦ ਕਰੋਗੇ ਮੈਂ ਉਸੇ ਵੇਲੇ ਆ ਜਾਇਆ ਕਰਾਂਗਾ। ਫਿਰ ਕਿਹਾ, ਮਰਦਾਨਿਆਂ ਰੁਪਏ ਮੋੜ ਦੇ। ਬੇਬੇ ਜੀ ਨੇ ਕਿਹਾ, ਅਸੀਂ ਆਪੇ ਦਿੱਤੇ ਨੇ, ਇਸ ਨੇ ਮੰਗੇ ਨਹੀਂ ਹਨ, ਇਹ ਮਰਾਸੀ ਹੈ, ਆਪਣੇ ਘਰ ਦਾ ਲਾਗੀ ਹੈ, ਇਹ ਹੁਣ ਹੋਰ ਵਿਚਾਰਾ ਕਿੱਥੋਂ ਮੰਗੇਗਾ, ਤਲਵੰਡੀ ਤੋਂ ਆਇਆ ਹੈ। ਤੁਸੀਂ ਆਪੇ ਕਿਹਾ ਸੀ ਕਿ ਮਰਦਾਨਿਆਂ ਜਿਹੜੀ ਚੀਜ਼ ਦੀ ਲੋੜ ਹੋਵੇ ਤੂੰ ਮੰਗ ਲਿਆ ਕਰ, ਸੋ ਇਸ ਨੇ ਲੈ ਲਏ ਹਨ ਤਾਂ ਕੀ ਹੈ। ਵੀਰ ਜੀ, ਜਿਵੇਂ ਆਪ ਜੀ ਦੀ ਆਗਿਆ ਹੈ ਉਸ ਤਰ੍ਹਾਂ ਪਾਲਣ ਹੋਵੇਗਾ। ਗੁਰੂ ਜੀ ਨੇ ਕਈ ਵਾਰਾਂ ਕਿਹਾ, ਪਰ ਬੇਬੇ ਜੀ ਨੇ ਕਿਹਾ ਕਿ ਮਰਦਾਨੇ ਨੂੰ ਖਾਲੀ ਨਹੀਂ ਭੇਜਣਾ, ਇਹ ਆਪਣਾ ਲਾਗੀ ਹੈ। ਗੁਰੂ ਜੀ ਕਿਹਾ, ਇਹ ਕੁਲ ਦਾ ਮਰਾਸੀ ਹੈ, ਜਦੋਂ ਫੇਰ ਆਵੇ ਦੇ ਦੇਣੇ, ਹੁਣ ਰੱਖ ਲਓ। ਆਖਰਕਾਰ ਬਹੁਤ ਵੇਰਾਂ ਕਹਿ ਕਹਾ ਕੇ ਰੁਪਏ ਵਾਪਸ ਕਰ ਦਿੱਤੇ ਤੇ ਭਾਈ ਮਰਦਾਨਾ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਕੁਛ ਦੇਰ ਘਰੇ ਰਹਿਣ ਤੋਂ ਬਾਅਦ ਉੱਥੋਂ ਸਮੇਤ ਭਾਈ ਮਰਦਾਨੇ ਦੇ ਵਿਦਿਆ ਹੋਏ ਤੇ ਆਪਣੇ ਬਾਹਰ ਜਿੱਥੇ ਬੈਠੇ ਸਨ ਗੁਰੂ ਪਾਤਸ਼ਾਹ ਜੀ ਮੜ੍ਹੀ ਮਸਾਣਾ ਵਿੱਚ, ਉੱਥੇ ਪਹੁੰਚ ਗਏ ਹਨ।
ਭਾਈ ਬਾਲਾ ਜੀ ਇਸ ਤਰ੍ਹਾਂ ਸਰਵਣ ਕਰਾ ਰਹੇ ਨੇ, ਨਾਲ ਕਹਿਣ ਲੱਗੇ ਕਿ ਸੱਚੇ ਪਾਤਸ਼ਾਹ ਜੀ ਹੁਣ ਫੇਰ ਵਾਪਸ ਆ ਗਏ ਨੇ। ਸੱਚੇ ਪਾਤਸ਼ਾਹ ਜੀ ਮਿਲ ਕੇ ਬੇਬੇ ਨਾਨਕੀ ਜੀ ਨੂੰ, ਭਾਈਆ ਜੈ ਰਾਮ ਜੀ ਨੂੰ, ਅਤੇ ਆਖਰ ਨੂੰ ਵੀਹ ਰੁਪਏ ਵਾਪਸ ਦੇ ਕੇ ਅਤੇ ਨਾਲ ਕਿਹਾ ਕਿ ਅੱਜ ਤੁਸੀਂ ਇਹ ਮਾਇਆ ਵਾਪਸ ਲੈ ਲਵੋ, ਫੇਰ ਕਿਤੇ ਸਮਾਂ ਪਵੇ ਫਿਰ ਦੇ ਦੇਣਾ। ਤੋ ਬੇਬੇ ਨਾਨਕੀ ਜੀ ਨੇ ਉਹ ਮਾਇਆ ਪਕੜ ਲਈ ਅਤੇ ਸਤਿਗੁਰੂ ਮਹਾਰਾਜ ਜੀ ਵਾਪਸ ਆਏ ਹਨ। ਭਾਈ ਬਾਲਾ ਜੀ ਕਹਿੰਦੇ, ਸੱਚੇ ਪਾਤਸ਼ਾਹ ਜੀ, ਇਹ ਪ੍ਰਸੰਗ ਸੀ ਗੁਰੂ ਸਾਹਿਬ ਜੀ ਦਾ ਅਤੇ ਭਾਈ ਮਰਦਾਨੇ ਦਾ, ਅਤੇ ਅਗਲਾ ਜੋ ਪ੍ਰਸੰਗ ਆ ਰਿਹਾ ਹੈ ਉਹ ਹਿੰਦਾਲ ਦੀ ਸਾਖੀ ਆ ਰਹੀ ਹੈ। ਸੱਚੇ ਪਾਤਸ਼ਾਹ ਜੀ, ਹਿੰਦਾਲ ਨੂੰ ਕਿਵੇਂ ਤਾਰਨਾ ਕੀਤਾ, ਸੋ ਉਹ ਪ੍ਰਸੰਗ ਮੈਂ ਕੱਲ੍ਹ ਨੂੰ ਆਪ ਜੀ ਨੂੰ ਸਰਵਣ ਕਰਾਵਾਂਗਾ। ਇੱਥੇ ਹੀ ਭਾਈ ਬਾਲਾ ਜੀ ਨੇ ਭੁੱਲਾਂ ਚੁੱਕਾਂ ਦੀ ਖਿਮਾ ਮੰਗ ਲਈ ਕਿ ਨਾਲ ਆਪਾਂ ਵੀ ਖਿਮਾ ਮੰਗਦੇ ਹਾਂ ਕਿ ਸਤਿਗੁਰੂ ਜੀ ਰਹਿਮਤਾਂ ਕਰਨ। ਇਸੇ ਤਰ੍ਹਾਂ ਹੀ ਸਤਿਗੁਰੂ ਜੀ ਦੀ ਜੋ ਚੱਲ ਰਹੀ ਲੜੀਵਾਰ ਜਨਮ ਕਥਾ ਹੈ, ਸਰਵਣ ਕਰਦੇ ਕਰਾਉਂਦੇ ਰਹੀਏ, ਅਤੇ ਜਦੋਂ ਫਿਰ ਇਸ ਤਰ੍ਹਾਂ ਸਰਵਣ ਕਰਾਉਂਦਿਆਂ ਕਦੇ ਵੀ ਸਾਡੇ ਹਿਰਦੇ ਵਿੱਚ ਕੋਈ ਵੀ ਗੁਰੂ ਪਾਤਸ਼ਾਹ ਜੀ ਦੀ ਸਿੱਖਿਆ ਦਾ ਇੱਕ ਕਿਣਕਾ ਵੀ ਹਿਰਦੇ ਵਿੱਚ ਵਸ ਗਿਆ, ਤਾਂ ਫਿਰ ਸਾਡਾ ਲੋਕ ਸੁਖੀਏ ਪਰਲੋਕ ਸੁਹੇਲਾ ਹੋਵੇਗਾ। ਜੁੜੇ ਰਹੋ ਚੈਨਲ ਦੇ ਨਾਲ ਤਾਂ ਕਿ ਜੋ ਸਤਿਗੁਰੂ ਜੀ ਜਨਮ ਕਥਾ ਹੈ ਉਹ ਆਪਾਂ ਲੜੀਵਾਰ ਸਰਵਣ ਕਰਦੇ ਰਹੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।